ਮੁਹੱਲੇ ਗਾਂਧੀ ਨਗਰ ਦੇ ਵਿੱਚ ਅੱਜ ਰਾਤ Petrol Bo/mb ਨਾਲ ਧਮਾਕੇ ਹੋਏ ਆ, ਜੋ ਕਿ ਅਸੀਂ ਪੁਲਿਸ ਸਟੇਸ਼ਨ ਤੇ ਕੰਪਲੇਂਟ ਕਰ ਦਿੱਤੀ ਆ ਤੇ ਉਹਨਾਂ ਆ ਕੇ ਜਾਂਚ ਕੀਤੀ ਆ। ਉਹ ਕਹਿੰਦੇ ਵੀ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਏਗੀ ਵੀ ਇਹ ਕੌਣ ਬੰਦੇ ਆ, ਕਿੱਦਾਂ ਆ। ਇਹਦੀਆਂ ਵੀਡੀਓ ਲੈ ਗਏ ਨਾ ਤੇ ਬਾਕੀ ਜੋ ਪੁਲਿਸ ਕਰੇਗੀ ਕਾਰਵਾਈ, ਦੇਖੋ ਕੀ ਕੀ ਬਣਦਾ ਕੀ।
ਤੁਹਾਨੂੰ ਕਿਹਨੇ ਸੂਚਨਾ ਦਿੱਤੀ ਸੀ ਜੀ ਇਹ ਹੈ?
ਇਹ ਜਿਨ੍ਹਾਂ ਦੇ ਘਰ ਬ- ਬਾਹਰ ਘਰ ਦੇ ਬਾਹਰ ਉਹ ਧਮਾਕੇ ਹੋਏ, ਉਹਨਾਂ ਸੂਚਨਾ ਦਿੱਤੀ ਸਵੇਰੇ ਫੋਨ ਕਰਕੇ ਜੀ ਸਾਡੇ ਘਰ ਇੱਦਾਂ ਇੱਦਾਂ ਵੀ ਕਿਸੇ ਨੇ ਅੱਗ ਲਾ ਦਿੱਤੀ ਆ। ਜਦੋਂ ਉਹਦੀ ਜਾਂਚ ਕੀਤੀ, ਵੀਡੀਓ ਦੇਖੀ ਇਹਨਾਂ ਅਹ, ਆਪਣੇ ਸੀਸੀਟੀਵੀ ਦੇ ਵਿੱਚ, ਉਹਦੇ ਵਿੱਚ ਰਾਤ ਨੂੰ ਤਿੰਨ ਬੰਦੇ ਆਉਂਦੇ ਆ, ਉਹ Petrol Bo/mb ਨਾਲ ਧਮਾਕੇ ਕਰਦੇ ਨੇ, ਤਿੰਨ ਚਾਰ ਧਮਾਕੇ ਹੁੰਦੇ।
ਸੀਸੀਟੀਵੀ।
ਬੀਤੀ ਰਾਤ ਸਾਨੂੰ ਇੱਕ ਸੂਚਨਾ ਮਿਲੀ ਕਿ ਮੁਹੱਲਾ ਗਾਂਧੀ ਨਗਰ ਵਿਖੇ ਕਿਸੇ ਘਰ ਦੇ ਅੱਗੇ ਨਾਮਲੂਮ ਵਿਅਕਤੀਆਂ ਨੇ ਬੋਤਲਾਂ ਵਿੱਚ ਪੈਟਰੋਲ ਪਾ ਕੇ ਮਤਲਬ ਕਿ ਜਿਹੜੇ ਘਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਤੇ ਪੁਲਿਸ ਪਾਰਟੀ ਵੱਲੋਂ ਅਸੀਂ ਮੌਕਾ ਤੇ ਪਹੁੰਚ ਕੇ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਤੇ ਜੋ ਘਰ ਦੀ ਮਾਲਕ ਰਮਿੰਦਰ ਕੌਰ ਪਤਨੀ ਹੰਸਰਾਜ ਵਾਸੀ ਮੁਹੱਲਾ ਗਾਂਧੀ ਨਗਰ ਨੇ ਆਪਣਾ ਬਿਆਨ ਲਿਖਾਇਆ, ਜਿਸ ਦੇ ਆਧਾਰ ਤੇ ਐਫ I R number ਇੱਕ ਸੌ ਨੌ ਮਿਤੀ ਛੇ ਸੱਤ ਦੋ ਹਜ਼ਾਰ ਤੇਈ ਅੰਡਰ ਸੈਕਸ਼ਨ ਤਿੰਨ ਸੌ ਛੱਬੀ ਜਿਮਨ ਜੀ ਇਕਾਹਠ ਜਿਮਨ ਦੋ ਇੱਕ ਸੌ ਵੀਹ ਦੀ ਦੇ ਤਹਿਤ ਜਿਹੜਾ ਐਫ I ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਦੀ ਭਾਲ ਕੀਤੀ ਗਈ ਆ ਤੇ ਆਲੇ ਦੁਆਲੇ ਜਿਹੜੇ ਕੈਮਰੇ ਆ, ਸੀਸੀਟੀਵੀ ਕੈਮਰੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਇਸ ਨੂੰ ਟ੍ਰੇਸ ਕੀਤਾ ਜਾਏਗਾ।